ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਜਿੱਦਾਂ ਕਿ ਤੁਸੀਂ ਜਾਣਦੇ ਜੋ ਗੁਰੂ ਕੀ ਵਡਾਲੀ ਬੇਅਦਬੀ ਕੀਤੀ ਗਈ ਹੈ ਨਿਸ਼ਾਨ ਸਾਹਿਬ ਦੀ, ਚਲੋ ਉਹ ਤੇ ਮਸਲਾ ਹੱਲ ਹੋ ਗਿਆ, ਪਰ ਮੈਂ ਗੱਲ ਕਰਨਾ ਚਾਹੁੰਦਾ ਇਹਨਾਂ ਲੋਕਾਂ ਦੀ ਜਿਹੜੇ ਬੇਵਜ੍ਹਾ ਤੋਂ ਰੌਲਾ ਪਾਉਂਦੇ ਰਹਿੰਦੇ ਆ। ਜਿੱਥੇ ਬੋਲਣ ਦਾ ਸਮਾਂ ਹੁੰਦਾ, ਉੱਥੇ ਇਹਨਾਂ ਕੋਲ ਸਮਾਂ ਨਹੀਂ ਹੁੰਦਾ, ਟਾਈਮ ਨਹੀਂ ਹੁੰਦਾ ਕੋਈ ਵੀ ਵੀਡੀਓ ਪਾਉਣ ਲਈ ਜਾਂ ਕੋਈ ਚੰਗੇ ਵਿਚਾਰ ਦੇਣ ਲਈ। ਤੇ ਬਸ ਜਿੱਦਾਂ ਕਿ ਕਿਸੇ ਧਰਮਾਂ ਦੇ ਖਿਲਾਫ ਬੋਲਣਾ ਹੋਵੇ ਤੇ ਫਿਰ ਇਹਨਾਂ ਲੋਕਾਂ ਨੂੰ ਖੜ੍ਹੇ ਕਰ ਲਓ, ਪੁੱਠਾ ਸਿੱਧਾ ਬੋਲਣ ਲਈ ਇਹ ਤਿਆਰ ਹੋ ਜਾਂਦੇ ਨੇ। ਜਿੱਦਾਂ ਕਿ ਆਪਣਾ ਸਾਈਂ ਸੁਰਿੰਦਰ ਜੀ ਬਾਰੇ ਇਹ ਮੁੰਡਾ ਬੋਲ ਰਿਹਾ, ਬੜਾ ਗਲਤ ਬੋਲ ਰਿਹਾ ਵੀ ਹੋਰ ਧਰਮਾਂ 'ਚ ਮਤਲਬ ਗਲਤ ਬੋਲ ਕੇ ਧਰਮਾਂ 'ਚ ਪਾੜ ਪਾ ਰਿਹਾ। ਕਿਸੇ ਬਾਰੇ ਗਲਤ ਬੋਲਣਾ ਤੇ ਬੜਾ ਸੌਖਾ ਆ, ਗਲਤ ਬੋਲ ਦੇਣਾ, ਕਿਸੇ ਦੀ ਬੁਰਾਈ ਕਰ ਦੇਣੀ, ਲੱਤਾਂ ਖਿੱਚ ਦੇਣੀਆਂ, ਗਾਲਾਂ ਕੱਢ ਦੇਣੀਆਂ ਜਾਂ ਉਹਨੂੰ ਗਲਤ ਬੋਲ ਦੇਣਾ। ਸੋ ਜਿੱਥੇ ਬੋਲਣ ਤੇ ਗੱਲ ਆਵੇ, ਉੱਥੇ ਸਾਡੇ ਲੋਕ ਜਿਹੜੇ ਆ ਨਾ ਮੰਜੀਆਂ ਥੱਲੇ, ਇਹਨਾਂ ਵਰਗੇ ਲੋਕ ਜਿਨ੍ਹਾਂ ਦੀ ਮੈਂ ਗੱਲ ਕਰਨ ਡਿਆ, ਇਹਨਾਂ ਵਰਗੇ ਲੋਕ ਮੰਜੀਆਂ ਥੱਲੇ ਵੜ ਕੇ ਬਹਿ ਜਾਂਦੇ ਆ ਤੇ ਮੰਜੀਆਂ ਥੱਲੇ ਕੁੱਤਿਆਂ ਵਾਂਗੂ ਚੂਕਦੇ ਆ। ਤੇ ਜਿੱਦਾਂ ਮਤਲਬ ਕਿਸੇ ਦੀਆਂ ਲੱਤਾਂ ਖਿੱਚੀਆਂ ਹੋਣ, ਫਿਰ ਇਹਨਾਂ ਨੂੰ ਬਾਹਰ ਕੱਢ ਲਓ, ਫਿਰ ਇਹ ਕੁੱਤੇ ਵਾਂਗੂ ਮੂੰਹ ਕੱਢਣਗੇ, ਜਿੱਦਾਂ ਕਿ ਇਹ ਬੋਲ ਰਿਹਾ। ਸੋ ਚਲੋ ਮੈਂ ਕਿਸੇ ਦੇ ਪੱਖ ਵਿੱਚ ਤੇ ਨਹੀਂ ਹੈਗਾ, ਪਰ ਕਿਸੇ ਨੂੰ ਵੀ ਧਰਮ ਨੂੰ ਟਾਰਗੇਟ ਕਰਨਾ, ਗਲਤ ਬੋਲਣਾ, ਇਹ ਸਾਡੇ ਗੁਰੂ ਸਾਹਿਬਾਨਾਂ ਨੇ ਨਹੀਂ ਸਿਖਾਇਆ। ਕਿਉਂਕਿ ਅੱਜ ਤੱਕ ਇਹੋ ਜਿਹੀ ਇੱਦਾਂ ਦੇ ਲਫ਼ਜ਼ ਜਾਂ ਗਲਤ ਲਫ਼ਜ਼ ਜਾਂ ਕਿਸੇ ਵੀ ਧਰਮ ਬਾਰੇ ਗਲਤ ਬੋਲਣਾ ਸਾਡੇ ਗੁਰੂ ਸਾਹਿਬਾਨਾਂ ਨੇ ਨਹੀਂ ਕਦੀ ਕਿਸੇ ਨੂੰ ਸਿਖਾਇਆ ਤੇ ਨਾ ਹੀ ਗਲਤ ਬੋਲੇ ਆ। ਇਹਦੇ ਵਿੱਚ ਇਹੀ ਗੱਲ ਕਹਿਣਾ ਚਾਹੁੰਦਾ ਵੀ ਜਿੱਥੇ ਆਪਾਂ ਨੂੰ ਬੋਲਣਾ ਚਾਹੀਦਾ, ਉੱਥੇ ਆਪਾਂ ਬੋਲਣਾ ਨਹੀਂ ਆ, ਤੇ ਜਿੱਥੇ ਆਪਾਂ ਨਹੀਂ ਬੋਲਣਾ, ਉੱਥੇ ਬੇਵਜ੍ਹਾ ਤੋਂ ਆਪਾਂ ਕਿਸੇ ਦੀਆਂ ਟੰਗਾਂ ਖਿੱਚੀ ਜਾਣੀਆਂ। ਬਾਕੀ ਜਿੱਥੇ ਵੀ ਇੱਦਾਂ ਦੀਆਂ ਕੋਈ ਦੁਰਘਟਨਾ ਵਾਪਰਦੀਆਂ, ਜਿੱਦਾਂ ਬੇਅਦਬੀ ਦੇ ਮਾਮਲੇ ਸਾਹਮਣੇ ਆਉਂਦੇ ਆ, ਤੇ ਵੱਧ ਤੋਂ ਵੱਧ ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਉੱਥੇ ਵੱਧ ਚੜ੍ਹ ਕੇ ਬੋਲਿਆ ਕਰੋ, ਵੱਧ ਤੋਂ ਵੱਧ ਵੀਡੀਓ ਪਾਇਆ ਕਰੋ। ਜਿੱਦਾਂ ਕਿ ਤੁਸੀਂ ਜਾਣਦੇ ਹੋ ਵੀ ਗੁਰੂ ਕੀ ਵਡਾਲੀ ਨਿਸ਼ਾਨ ਸਾਹਿਬ ਦੀ ਬੇਅਦਬੀ ਕੀਤੀ ਗਈ ਹੈ। ਚਲੋ ਉਹ ਤੇ ਮੈਂ ਅੱਗੇ ਵੀ ਕਹਿ ਚੁੱਕਾ, ਮਸਲਾ ਸੋਲਵ ਹੋ ਗਿਆ। ਉੱਥੇ ਤੇ ਆਪਣੇ ਰੰਗਰੇਟੇ ਜਥੇਬੰਦੀਆਂ ਨੇ ਆ ਕੇ ਤੇ ਮੌਕਾ ਸਾਂਭ ਲਿਆ ਤੇ ਚਲੋ ਮੋਰਚਾ ਫਤਿਹ ਕਰ ਲਿਆ। ਸੋ ਇਹੀ ਬੇਨਤੀ ਆ ਵੀ ਸਾਰੇ ਵੀਰ ਭਰਾਵਾਂ ਨੂੰ ਵੱਧ ਤੋਂ ਵੱਧ ਜਿੱਥੇ ਵੀ ਕੋਈ ਮਤਲਬ ਮਾੜੀ ਦੁਰਘਟਨਾ ਵਾਪਰਦੀ ਆ, ਵੱਧ ਤੋਂ ਵੱਧ ਆਪਣਾ ਯੋਗਦਾਨ ਪਾਇਆ ਕਰੋ, ਹਿੱਸਾ ਪਾਇਆ ਕਰੋ ਤੇ ਵੱਧ ਤੋਂ ਵੱਧ ਜਿਹੜੇ ਸੋਸ਼ਲ ਮੀਡੀਆ ਤੇ ਵੀਰ ਐਕਟਿਵ ਹੈਗੇ ਆ, ਵੀਡੀਓ ਪਾਉਣ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।